ਪ੍ਰੋਗਰਾਮ ਸੀ ਕਿੱਡਾ ਤੂੰ ਇੱਥੇ ਸਿੱਧੂ ਮੂਸੇ ਵਾਲਾ ਬਣਿਆ ਫਿਰਦਾ ਕੀ ਲਾਂਭਾ ਲੈ ਕੇ ਆਏ ਆ ਤੁਸੀਂ?
ਉਹ ਬਹਿ ਜਾ ਬਹਿ ਜਾ
ਨਾ ਤੇਰੇ ਮੁੰਡੇ ਨੇ ਨਾ ਅਕਾਰਾ ਕਰਤਾ।
ਕੀ ਕਾਰਾ ਕਰਤਾ ਮੇਰੇ ਮੁੰਡੇ ਨੇ? ਮੇਰੇ ਮੁੰਡੇ ਤੇ ਲਫੇੜਾ ਕਿੱਦਾਂ ਮਾਰਿਆ ਤੂੰ?
ਲਫੇੜੇ ਖਾਣ ਵਾਲੇ ਕੰਮ ਕੀਤੇ ਦੀ ਤਾਂ ਮਾਰਿਆ।
ਨਾ ਕੀ ਕੀਤਾ ਕੀ ਹੈ ਮੇਰੇ ਮੁੰਡੇ ਨੇ?
ਉਹ ਸਾਡੀ ਤੂੰਬੀ ਤੋੜ
ਸਾਡਾ ਨੁਕਸਾਨ ਖੜ ਜਾ ਵੇ, ਤੈਨੂੰ ਜ਼ਿਆਦਾ ਅੱਗ ਲੱਗ ਰਹੀ ਦੱਸਣ ਦੀ। ਸਾਡਾ ਨੁਕਸਾਨ ਕਰਕੇ ਰੱਖਦਾ ਨੁਕਸਾਨ।
ਕੀ ਨੁਕਸਾਨ ਕੀਤਾ?
ਲੱਖਾਂ ਨੁਕਸਾਨ ਕਰਤਾ, ਹਜੇ ਕਹਿੰਦੇ ਕੀ ਨੁਕਸਾਨ ਕੀਤਾ?
ਹਾਏ ਹਾਏ, ਤੇਰੀ ਕੀ ਜ਼ਮੀਨ ਵੇਚ ਲਈ ਮੇਰੇ ਮੁੰਡੇ ਨੇ?
ਜ਼ਮੀਨ ਵੇਚ ਲੈਂਦਾ ਹੈ, ਤਾਂ ਵੀ ਕੁਛ ਨਾ ਕਹਿੰਦਾ ਹੈ, ਪਰ ਜਿਹੜਾ ਸਾਡੇ ਪ੍ਰੋਗਰਾਮ ਦਾ ਬਾਜਾ ਤੀ ਉਹ ਤੋੜਤਾ, ਤੂੰਬੀ ਤੋੜ ਕੇ ਰੱਖਤੀ।
ਕਿਤੇ ਨਹੀਂ, ਤੂੰ ਵੀ 50 ਰੁਪਏ ਦੀ ਹੋਰ ਲੈ ਆਈ।
ਸਾਡਾ ਤਾਂ
50 ਰੁਪਏ ਦੀ? ਦੱਸੋ ਜੀ ਕਿੰਨੇ ਦੀ ਲਿਆਂਦੀ ਤੀ
ਹਾਂ, ਅਸੀਂ ਤਾਂ ਕਰਜ਼ਾ ਚੱਕ ਕੇ ਮਸਾਂ ਲਿਆਂਦੀ ਸੀ। ਹਾਂ।
ਆ
ਲੋਕਾਂ ਦੇ ਧਾਰੇ ਮੰਗ ਮੰਗ ਕੇ ਪੈਸੇ ਮਸਾਂ ਇਕੱਠੇ ਕੀਤੇ ਤੀ ਪੰਜ ਪੰਜ ਦੇ ਠੋਲੂ ਇਹ ਦੋ ਦੋ ਦੇ ਠੋਲੂ ਪਤਾ ਨਹੀਂ ਕਿੱਥੇ ਕਿੰਨੇ ਠੋਲੂ ਇਕੱਠੇ ਕਰ ਕਰਕੇ ਫੇਰ ਤੂੰਬੀ ਲਿਆਂਦੀ ਆ ਤੇਰੇ ਮਰ ਜਾਣੇ ਆ ਤੇਰੇ ਆਹ ਨਿਆਣੇ ਦਾ ਬੇੜਾ ਬਹਿ ਗਿਆ
ਹਾਂ। ਹਾਂ। ਕੱਲ ਨੂੰ ਸਾਡਾ ਪ੍ਰੋਗਰਾਮ ਸੀ ਹਾਂ।
ਆ ਤੂੰ ਵੀ ਪ੍ਰੋਗਰਾਮ ਸੀ ਕਿੱਡਾ ਤੂੰ ਇੱਥੇ ਸਿੱਧੂ ਮੂਸੇ ਵਾਲਾ ਬਣਿਆ ਫਿਰਦਾ ਹਾਂ।
ਉਹ ਬਹਿ ਜਾ ਬਹਿ ਜਾ ਚਪੇੜ ਮੂੰਹ ਜੀ ਹਾਂ।
ਪਤਾ
ਬਹੁਤਾ ਨਾ ਬੋਲ ਸਕਾ ਹੈ ਬੱਠਲ ਮਾਰ ਕੇ ਸਰ ਖੋਲ ਦੂੰ
ਤੇ ਮੈਂ ਵੀ ਤੂੰ ਵੀ ਖੜਕਾ ਦੂੰ ਹਾਂ
ਇੱਕ ਮਿੰਟ
ਹਾਂ
ਖੜ ਜਾ ਤੂੰ ਇੱਧਰ ਆ, ਤੂੰ ਇੱਧਰ ਆ, ਤੇਰੇ ਗੁੱਸੇ ਦਾ ਮੈਨੂੰ ਪਤਾ ਹੀ ਹੈ ਕਿਹੋ ਜਿਹਾ ਗਾ।
ਹਾਂ।
ਨਾ ਪਾਥੀ ਵਰ ਨਾ ਪਾਥੀ ਵਰਗੇ ਮੂੰਹ ਵਾਲੀ ਹੈ, ਕੀ ਕਹਿਣੀ ਹੈਗੀ ਹੈ?
ਤੂੰ ਪਾਸੇ ਹੋ ਜਾ।
ਮੈਂ ਕੀ ਕਰਨੀ ਆ?
ਨਾ ਸਾਡਾ ਪ੍ਰੋਗਰਾਮ ਕੈਨਸਲ ਕਰਾਤਾ ਤੂੰ, 50000 ਦਾ ਪ੍ਰੋਗਰਾਮ ਸੀ।
ਓਏ ਹੋਏ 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 ਹੋਏ, ਓ ਜਾ ਓ ਜਾ ਮਿਸ ਪੂਜਾ, 50000 ਦਾ ਪ੍ਰੋਗਰਾਮ ਸੀ ਤੇਰਾ, ਇੱਕ ਟੂੰ ਤੂੰ ਵੀ ਟੁੱਟਣ ਕਰਕੇ ਹੋ ਗਿਆ।
ਮਿਸ ਪੂਜਾ ਨਹੀਂ, ਸ਼ਿਪਰਾ ਗੋਇਲ ਕਹਿੰਦੇ ਨੇ ਮੈਨੂੰ ਆ ਆ ਮੇਰਾ
ਓਏ।
ਹਾਂ ਹਾਂ ਘੱਟ ਨਹੀਂ।
ਘਰ ਵਾਲਾ ਚਮਕੀਲੋ ਤੋਂ ਘੱਟ ਨਹੀਂ ਗਾਉਂਦਾ। ਹਾਂ।
ਮੇਰਾ ਤਾਂ
ਹਾਏ ਕਿਹੜੇ ਭੁਲੇਖੇ 'ਚ ਤੁਰੇ ਫਿਰਦੇ ਹੋ ਤੁਸੀਂ?
5 ਮਿੰਟ ਚ 100 ਗਾਣਾ ਲਿਖ ਦਿੰਦਾ, 5 ਮਿੰਟ ਚ।
ਓ ਬਹੁਤ ਦਿਮਾਗ ਚੱਲਦਾ ਇਹਦਾ, ਕਿੱਡੇ ਕ ਰਿਕਾਰਡ, ਕੋਈ ਗੀਤ ਰਿਕਾਰਡ ਵੀ ਹੋਇਆ, ਤੁੰਬੀ ਚੱਕੀ ਫਿਰਦਾ।
ਹਾਂ, ਗੱਲਾਂ ਕਰਦੀ ਆ ਤੂੰ ਵੀ, ਸੁਣੀ ਹੋਵੇ ਤਾਂ ਪਤਾ ਲੱਗੇ ਹਾਂ ਮਰੀ ਜਾਂਦੀ ਆ।
ਹਾਂ ਆ ਗਾਲਾਂ ਸੁਣਦੀਆਂ ਗਾਲਾਂ ਸੁਣਦੀਆਂ ਆਪਦੇ ਖਸਮ ਦੀਆਂ ਰੋਜ਼ ਆ, ਜਦੋਂ ਪੁਣ ਦਿੰਦਾ ਤੈਨੂੰ ਗਾਲਾਂ ਕੱਢ ਕੱਢ ਕੇ ਸਾਰਾ ਗਵਾਂਢ, ਗਲੀ ਗਵਾਂਢ ਸਾਰਾ ਕੋਠੇ ਚੜ ਚੜ ਦੇਖਦਾ ਹਾਂ
ਨਾ ਮੇਰਾ ਖਸਮ ਗਾਲਾਂ ਕੱਢਦਾ ਆ ਦਿਨੇ ਹੀ ਦਾਰੂ ਪੀ ਰੱਖਦਾ, ਅਖੇ ਬਾਹਰ ਲੋਕਾਂ ਨੂੰ ਕਹੂਗਾ ਮੈਡਮ ਇੰਨਾ ਪ੍ਰੋਗਰਾਮ ਤੇ ਚੱਲੀ ਆ। ਘਰ ਤੇਰੀ ਕੁੱਤੇ ਜਿੰਨੀ ਕਦਰ ਨਹੀਂ
ਕਿਉਂ
ਤੂੰ ਬਹਿ ਜਾ ਟਿਕ ਕੇ, ਗੱਲ ਕਰਦੀ ਆ ਤੇਰੀ ਹੈਗੀ ਆ।
ਮਾਰਦੀ
ਮੇਰੇ
ਆਹੋ ਹੈਗੀ ਆ
ਨਾ ਤੇ ਛੱਤਰ ਖਾਨੀ ਆ ਖਸਮ ਤੋਂ ਹਾਂ ਹਾਂ
ਹਾਂ ਮੇਰੇ ਅੱਗੇ ਲੱਗਾ ਬੰਦਾ ਮੇਰਾ, ਲੱਗ ਪੇ ਅੱਗੇ ਅੱਗੇ ਲੱਗ।
ਤੇ ਮੈਂ- ਮੈਂ ਪਿੱਛੇ ਹੀ ਠੀਕ ਆ ਹਾਂ।
ਮਰ ਜਾਣਿਆ ਥਾਂ ਥਾਂ ਤੇ ਬੇਇੱਜ਼ਤੀ ਕਰਾਉਣਾ ਰਹਿਣਾ ਮੇਰੀ ਕੀ ਗੱਲ
ਲੈ ਆ ਦੇਖ ਲੈ ਲਾਇਆ ਮੋਰੇ ਬੰਦਾ ਆਪਣਾ ਮੈਂ ਲਾਇਆ, ਤੇਰੇ ਵਾਂਗੂ ਨਹੀਂ ਤੀਵੀਂ ਦਾ ਗੁਲਾਮ ਬਣ ਕੇ ਬੈਠਾ, ਰੰਨ ਦਾ ਗੁਲਾਮ।
ਹਾਂ।
ਆ ਦੇਖ ਲੈ, ਸਾਰੇ ਲੋਕਾਂ ਨੂੰ, ਮਹੱਲੇ ਵਾਲਿਆਂ ਨੂੰ ਪਤਾ ਮੈਂ ਤੇਰੀ ਤੀਵੀਂ ਕੀ ਆ ਕੀ ਨਹੀਂ।
ਮੱਚਦੀਆਂ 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 ਹਰਾਮ ਬਣੇ ਤਵੀਤ ਕਰ ਕਰਕੇ ਛੱਡਦੀਆਂ ਸਾਡੇ ਘਰੇ, ਮੈਨੂੰ ਕਿਹੜਾ ਪਤਾ ਨੀ ਤੇਰੀਆਂ
ਹਾੜ ਪੈਂਦਾ। ਹਾਂ
ਹਾਏ ਨੀ ਜਾ ਪਰੇ 2900 ਦੀ ਰੰਨ।
ਕਰਤੂਤਾਂ ਦਾ। ਹਾਂ ਤੂੰ ਹੈਗੀ ਜਦੋਂ ਗੱਡੀਆਂ ਤੇ ਚੜ ਚੜ ਕੇ ਆਉਂਦੀ ਜੇ ਰਾਤ ਨੂੰ 9-9 ਵਜੇ ਮੈਂ ਦੇਖਦੀ ਆਂਗੀ ਉਹਦਾ ਉਹਦਾ
ਤੂੰ ਚੁੱਪ ਕਰ ਜਾ ਹਾਂ
ਉਹ ਮੇਰੇ ਭਾਈ ਹੁੰਦੇ ਆ।
ਹੁੰਦੇ ਭਾਈ ਹਾਂ।
ਉਦੋਂ ਖਸਮਾਂ।
ਤੂੰ ਕਿ ਮਾਰਦੀ ਆ ਮੇਰੇ ਘਰ ਵਾਲੇ ਦੇ ਮਾਰਦੀ ਮਾਰਦੀ ਮਾਰ ਸਿਰ ਪਾੜ ਦੋ ਜੀ ਸਿਰ ਪਾੜ ਦੋ ਉਹਦਾ।
ਮਾਂ ਦੀ ਪੱਟ ਮੈਂ ਇੱਟ ਮਾਰੂ ਮੇਰੇ ਸਾਲਾ ਕਰਨੀ ਦੀ ਦੇ ਹੈ ਮਾਂ ਹਾਂ ਤੇ ਰਹਿਣ ਦੇ ਹਾਂ।
ਨਾ ਨਾ ਇੱਟ ਨਾ ਮਾਰੀ ਐਵੇਂ ਨਾ ਕਰੀ
ਹਾਂ।
ਹਾਂ ਹੁਣੇ ਹੀ ਹੁਣੇ ਹੀ ਮੈਂ ਥਾਣੇ
ਮੂੰਹ ਨਾਲ ਗੱਲ ਕਰੋ ਜਿਹੜੀ ਕਰਨੀ ਹੈ।
ਕਿਉਂ ਕੀ ਗੱਲ ਚੱਲ ਜਾ
ਚੱਲ ਜਾਊਂ।
ਜਾਏਗੀ ਤੂੰ
ਹਾਂ
ਚੱਲ ਜਾ ਡਰਦੀ ਆ ਮੈਂ ਥਾਣੇ ਥਾਣੇਦਾਰ ਨਾਲ ਬਣਦੀ ਆ ਮੇਰੇ ਐਸਐਚਓ ਨਾਲ ਸਿੱਧੀ ਗੱਲਬਾਤ।
ਥਾਣੇ
ਆਹੋ ਆਹੋ ਜਾਣਦੀ ਆ ਥਾਣੇਦਾਰ ਤੇਰਾ ਖਸਮ ਜੂ ਆ ਸਿੱਧੀ ਗੱਲਬਾਤ ਆ ਤੇਰੀ ਐਸਐਚਓ ਨਾਲ।
ਤੂੰ ਚੁੱਪ ਕਰ ਜਾ ਮੇਰੀ ਜਨਾਨੀ ਤੇ ਤੂੰ ਤਾਂ ਲਾਉਂਦੀ ਆ ਮੈਂ ਤੂੰਬੀ ਮਾਰੂ ਹਾਂ
ਸਰ ਨਾ ਖਲਾ ਲਈ ਓਏ ਸਰ ਨਾ ਖਲਾ ਲਈ।
ਤੁਹਾਨੂੰ ਨਹੀਂ ਪਤਾ ਜੀ ਇਹਦਾ।
ਬਾਂਦਰ ਮੂੰਹਾਂ ਜਿਹਾ।
ਚੁੱਪ ਕਰ ਜਾ ਨੀ ਤੇਰੇ ਵਰਗੇ ਕੱਪੜੇ ਪਾੜ ਕੇ ਆਪ ਹੀ ਗਏ ਇਹਨਾਂ ਨੂੰ ਮੇਰੇ ਨਾਲ ਧੱਕਾ ਹੋਇਆਗਾ।
ਹਾਂ
ਚੱਲ ਨੀ ਕੰਮ ਕਰ ਜਾ ਕੇ ਆਪਣਾ।
ਤੂੰ ਹੱਥ ਕਿਵੇਂ ਲਾਇਆ ਮੇਰਾ ਹੱਥ ਕਿਵੇਂ ਲਾਇਆ
ਤੂੰ ਮਾ- ਹੱਥ ਕਿਵੇਂ ਲਾਉਂਦੀ ਹੈ
ਲੈ ਐ ਲਾਇਆ
ਤੂੰ ਹੱਥ ਕਿਵੇਂ ਫੜ
ਹੱਥ ਹੱਥ ਲਾਉਂਦੀ
ਐ ਲਾਇਆ ਆ ਜਾਓ ਫਿਰ ਆ ਆ ਜਾਓ ਆ ਜਾਓ ਫਿਰ ਖੜ ਜਾਓ।
ਲਓ ਜੀ ਫੜ ਲਓ ਇਹਦਾ ਸਿਰ ਪਾੜ ਗਿੱਲੇ ਗੋਹੇ ਨਾਲ ਮੂੰਹ ਲਵੇੜੂ ਤੇਰਾ ਖੜ ਜਾ।
ਉਹ ਮੇਰੇ ਪੁੱਤ ਦਾ ਬਰਾਤਾ ਉਹ ਮਰਾਤਾ ਮੈਨੂੰ ਮੇਰੇ ਸਾਇਆ ਕਰ ਲੀਂਦ ਗਿਆ ਕਟਾਤਾ ਹਾਏ ਹਾਏ ਕਟਾਤਾ ਓਏ ਓਏ ਖੜਨ ਤਾਂ ਦਿੰਦੀ ਨਹੀਂ ਓਏ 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 ਕਟਾਤਾ ਮੇਰੇ ਸਾਹ ਕਰਨ ਗਿਆ ਆ ਕੁਛ ਕਰਨ ਲਿਆਈ ਸੀ ਹਾਏ ਕਟਾਤਾ ਮੇਰੇ ਸਾਹ ਕਰਨ ਦੀ ਨੇ ਆ ਕੁਛ ਕਰਾਉਣਾ ਸੀ ਆਹ, ਆਹ,
ਹਾਏ ਮੈਂ ਮਰ ਖੜਾ ਹੋ ਜਾ ਮਰ ਜਾ ਤੇਰੇ ਤੇ ਜਾਨ ਨਹੀਂ ਹੈਗੀ। ਮੈਂ ਮਰ ਗਈ ਖੜ ਜਾ
ਭੱਜ ਗਈ ਭੱਜ ਗਈ ਭੱਜ ਗਈ ਭੱਜ ਗਈ।
ਮੈਂ ਆ, ਆਹ, ਜੋੜ ਲਾ ਤੂੰ ਵੀ ਲਾ ਲਾ ਖਾੜਾ ਉਹ
ਲੱਗ ਗਿਆ ਖੜਾ ਤਾਂ
ਕਾਲਾ ਲੱਗ ਗਿਆ ਆ ਲੱਗ ਗਿਆ ਹਾਂ, ਤੂੰ ਹੀ ਲੈ ਕੇ ਆਈ ਸੀ।
ਛੱਡਦੀ ਨਹੀਂ ਹੁਣ ਮੈਂ ਕੱਲੇ ਕੱਲੇ ਤੋਂ ਬਦਲਾ ਲਊਂਗੀ ਚਾਹੇ ਜਿਹੜੀ ਮਰਜ਼ੀ ਥਾਣੇ ਜਾਣਾ ਪਵੇ ਜਿਹੜੀ ਮਰਜ਼ੀ ਕਚਹਿਰੀ 'ਚ ਜਾਣਾ ਪਵੇ ਹਾਈ ਕੋਰਟ ਤੱਕ ਕੇਸ ਕਰੂੰਗੀ ਮੈਂ ਬਦਲਾ ਲਊਂਗੀ ਮੈਂ।
ਹੂੰ। ਜਾਣਦਾ ਜਾਣਦਾ ਬਹਿ ਜਾ ਕਟਾਉਣਾ ਸੀ ਕਟਾਤਾ ਛੱਡਦੀ ਨਹੀਂ ਤੂੰ ਵੱਡੀ।
ਤੂੰ ਬੰਦਾ ਹੋ ਕੇ ਕੁੱਟ ਖਾ ਲਈ ਮਰ ਜਾਣਾ ਡੁੱਬ ਕੇ ਮਰ ਜਾ।
ਹਾਂ ਤੈਥੋਂ ਕੁੱਤ ਨਾ ਫੜੀ ਗਈ ਮੈਂ ਬੁੜੀ ਕੁੱਟਦਾ ਚੰਗਾ ਲੱਗਦਾ ਸੀ। ਹਾਂ। ਮੈਂ ਮੇਰੇ ਛਾ ਕਰਨੇ ਦੀ ਹਾਂ ਹਾਂ, ਮਾਰੀ ਜਾਂਦੀ ਆ।
ਆਹੋ ਕੁੱਟ ਖਾਂਦਾ ਚੰਗਾ ਲੱਗਦਾ ਤੂੰ ਚੱਲ ਤੁਰ ਪੈ ਹੁਣ। ਪ੍ਰੋਗਰਾਮ ਦੇਖ ਲੈ ਫੋਨ ਫੋਨ ਆਇਆ ਹੋ ਕਿਸੇ ਦਾ।